KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਅੰਬੇਡਕਰ ਚੌਂਕ ਦੀਆਂ, ਔਰ ਇੱਥੇ ਹਜੂਮ ਇਕੱਠਾ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਤਸਵੀਰਾਂ ਵਿਖਾ ਦਿੱਤੀਆਂ ਜਾਣ। ਔਰ ਇਹ ਅੱਜ ਤਕਰੀਬਨ 2 ਤੋਂ 3 ਘੰਟੇ ਹੋ ਗਏ ਨੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਇੱਥੇ ਜਾਰੀ ਹੈ। ਔਰ ਜਿਹੜਾ ਧਰਨਾ ਪ੍ਰਦਰਸ਼ਨ ਹੈ ਡੇਰਾ ਬਾਬਾ ਲਾਲ ਬਾਦਸ਼ਾਹ ਜੀ ਦੀ ਜਿਹੜੀ ਨਵੀਂ ਬਣੀ ਕਮੇਟੀ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਔਰ ਸਾਡੇ ਨਾਲ ਸੀਨੀਅਰ ਪੱਤਰਕਾਰ ਰਵੀ ਅਟਵਾਲ ਜੀ ਮੌਜੂਦ ਨੇ, ਇਹਨਾਂ ਤੋਂ ਆਪਾਂ ਵਧੇਰੇ ਜਾਣਕਾਰੀ ਲੈਂਦੇ ਹਾਂ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਕਾਫੀ ਸਮੇਂ ਤੋਂ ਤੁਸੀਂ ਪੱਤਰਕਾਰਤਾ ਕਰ ਰਹੇ ਹੋ, ਤਕਰੀਬਨ 18-20 ਸਾਲ ਦੇ ਕਰੀਬ ਹੋ ਗਏ ਨੇ। ਇਹ ਜਿਹੜਾ ਡਿਸਪਿਊਟ ਪੈਦਾ ਹੋਇਆ ਹੈ ਦੋ ਕਮੇਟੀਆਂ ਦਾ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਇਹ ਹੈ ਕਿ ਜਦੋਂ ਜਿਹੜੀ ਪਹਿਲੀ ਕਮੇਟੀ ਸੀਗੀ, ਪਹਿਲੀ ਕਮੇਟੀ ਦੀ ਜਿਹੜੀ ਘਪਲੇਬਾਜ਼ੀ, ਉਹਨਾਂ ਵੱਲੋਂ ਜੋ ਵੀ ਉੱਥੋਂ ਪੈਸਾ ਘਪਲਾ ਕੀਤਾ ਗਿਆ ਜਾਂ ਸੋਨੇ ਦਾ ਕੀਤਾ ਗਿਆ ਜਾਂ ਹੋਰ ਵੀ ਕਈ ਘਪਲੇ ਕੀਤੇ ਗਏ, ਉਹਦੇ ਵਿੱਚ ਇੱਦਾਂ ਸੀ, ਜਿਹੜੇ ਮੁਹੱਲੇ ਵਾਲਿਆਂ ਨੇ ਉਹਨੂੰ ਸਵਾਲ ਕੀਤਾ ਕਿ ਸਾਨੂੰ ਹਿਸਾਬ ਦਿੱਤਾ ਜਾਵੇ। ਇਸ ਹਿਸਾਬ ਤੋਂ ਦੇਣ ਤੋਂ ਮੁੱਕਰਦੇ ਹੋਏ ਇਹ ਜਿਹੜਾ ਡਿਸਪਿਊਟ ਇਹਨਾਂ ਦਾ ਵਧਿਆ। ਉਦੋਂ ਬਾਅਦ ਉਹ ਦੂਜੀ ਪਾਰਟੀ ਛੱਡ ਕੇ ਇਹਨਾਂ ਨੂੰ ਸੌਂਪ ਗਈ ਸੀਗੀ। ਸੌਂਪਣ ਤੋਂ ਬਾਅਦ ਜਿਹੜੀ ਆਪਣੀ ਪਤਾ ਲੱਗਾ ਕਿ ਬੀਬੀ ਇੰਦਰਜੀਤ ਕੌਰ ਮਾਨ ਤੇ ਹੰਸਰਾਜ ਜੀ ਜਿਹੜੇ ਹੈਗੇ ਆ, ਸਾਈਂ ਜੀ ਸੀਗੇ ਡੇਰੇ ਦੇ, ਉਹਨਾਂ ਵੱਲੋਂ ਇਹ ਫੇਰ ਦੁਬਾਰਾ ਤੋਂ ਇਸ ਗੱਲ ਨੂੰ ਵਧਾਇਆ ਗਿਆ ਕਿ ਇੱਥੇ ਸਰਕਾਰ ਦੇ ਅੰਡਰ ਜਿਹੜਾ ਡੇਰਾ ਕੀਤਾ ਜਾਵੇ, ਇੱਥੇ ਰਿਸੀਵਰ ਲਾਏ ਜਾਣ ਕਿ ਜਿਹੜਾ ਕਿਸੇ ਵੀ ਜਿਹੜਾ ਆ ਹੋਰ ਕੋਈ ਵੀ ਜਿਹੜੇ ਮੁਹੱਲੇਦਾਰ ਜਾਂ ਕੋਈ ਸ਼ਹਿਰ ਦੇ ਬੰਦੇ ਨੂੰ ਉੱਥੇ ਉਹਨਾਂ ਦੀ ਮਰਜ਼ੀ ਹੋਊਗੀ ਵੜਨ ਦੇਣਗੇ, ਮਰਜ਼ੀ ਹੋਊਗੀ ਨਹੀਂ ਵੜਨ ਦੇਣਗੇ।
ਜਿਵੇਂ ਕਿ ਹਲਕਾ ਵਿਧਾਇਕ ਨੇ ਸਾਡੇ ਇੰਦਰਜੀਤ ਕੌਰ ਮਾਨ ਬੀਬੀ ਹੋਣੇ, ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ ਹੈ ਅੱਜ ਇੱਥੇ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਦੇਖੋ ਜੀ, ਬੀਬੀ ਨੂੰ ਤੇ ਹੈਗਾ ਕਿ ਸਾਰੇ ਵੋਟਰ ਇੱਕੋ ਜਿਹੇ ਹੁੰਦੇ ਆ, ਸ਼ਹਿਰਦਾਰ ਇੱਕੋ ਜਿਹੇ, ਉਹਦਾ ਲਾਗੇ ਘਰ ਆ, ਨਕੋਦਰ ਦੇ ਨਾਲ ਪਿੰਡ ਆ ਉੱਥੇ, ਉਹਨੂੰ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਸੀ। ਸਿਆਸਤ ਨੂੰ ਸਿਆਸੀ ਹੀ ਕਰਨੀ ਚਾਹੀਦੀ, ਜਦ ਕਿ ਧਾਰਮਿਕ ਡੇਰੇ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਦੇਣੀ ਆ, ਇਹ ਬਹੁਤ ਗਲਤ ਗੱਲ ਆ। ਇਸ ਕਰਕੇ ਉਹਦਾ ਪੁਤਲਾ ਫੂਕਿਆ ਗਿਆ ਕਿ ਉਹ ਬਾਰ-ਬਾਰ ਐਂਟਰ ਕਰਦੀ ਇਸ ਗੱਲ ਦੇ ਵਿੱਚ, ਇਸ ਡਿਸਪਿਊਟ ਦੇ ਵਿੱਚ ਉਹਦਾ ਕਿਤੇ ਨਾ ਕਿਤੇ ਹੱਥ ਹੈਗਾ। ਇਸ ਕਰਕੇ ਮੁਹੱਲਾ ਨਿਵਾਸੀ ਜਾਂ ਸ਼ਹਿਰ ਨਿਵਾਸੀ ਜਿਹੜੇ ਵੀ ਡੇਰੇ ਨੂੰ ਪਿਆਰ ਕਰਦੇ ਆ, ਉਹਨਾਂ ਦਾ ਇਹ ਹੈ ਕਿ ਇਹ ਮੈਡਮ ਹੀ ਜਿਹੜੀ ਚੱਕ ਰਹੀ ਆ। ਪਹਿਲਾਂ ਜਿਹੜੀ ਕੰਧ ਦਾ ਰੌਲਾ ਸੀਗਾ, ਇਹ ਕੰਧ ਦੇ ਕਰਨ ਦੇ ਰੌਲੇ ਨੂੰ ਲੈ ਕੇ ਮੈਡਮ ਨੂੰ ਉਹਨਾਂ ਨੇ ਉਦੋਂ ਵੀ ਜਿਹੜਾ ਗਾਲੀ ਗਲੋਚ ਕੀਤਾ, ਮੈਡਮ ਨੂੰ ਉੱਥੋਂ ਭਜਾਇਆ ਸੀਗਾ। ਤੇ ਦੁਬਾਰਾ ਫੇਰ ਜਿਹੜਾ ਇਹ ਅੱਜ ਜਿਹੜਾ ਹੋਇਆ ਕਿ ਕੱਲ੍ਹ ਇਹਨਾਂ ਦੀ ਮੀਟਿੰਗ ਹੋ ਗਈ ਸੀਗੀ ਕਿ ਜਿਹੜਾ ਬਹੁਤ ਸ਼ਾਂਤੀ ਨਾਲ ਮੇਲਾ ਜਿਹੜਾ ਕਰਵਾਇਆ ਜਾਊਗਾ, ਕਿਸੇ ਤਰ੍ਹਾਂ ਕੋਈ ਵੀ ਹੈਗਾ ਸਾਡਾ ਰੌਲਾ ਨਹੀਂਗਾ। ਪਰ ਇਹ ਅੱਜ ਫੇਰ ਸਵੇਰੇ ਜਿਹੜੇ ਪ੍ਰਸ਼ਾਸਨ ਵੱਲੋਂ ਉੱਥੇ ਧੱਕੇ ਨਾਲ ਰਿਸੀਵਰ ਲਾ ਕੇ ਤੇ ਜਾਂ ਸਰਕਾਰ ਦਾ ਉੱਥੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਦੇ ਨਾਲ ਜਿਹੜਾ ਡਿਸਪਿਊਟ ਪੈਦਾ ਹੋਇਆ, ਜਿਹੜੇ ਲੋਕ ਨਹੀਂ ਪਸੰਦ ਕਰਦੇ।
ਜੇਕਰ ਬੀਬੀ ਉਹਨਾਂ ਦੀ ਗੱਲ ਕਰੀਏ, ਲਗਾਤਾਰ ਸੰਗਤ ਵਿੱਚ ਵਿਚਰਦੇ ਸਨ, ਲੋਕਾਂ 'ਚ ਵਿਚਰਦੇ ਸਨ, ਉਹਨਾਂ ਦੀਆਂ ਤਸਵੀਰਾਂ ਲਗਾਤਾਰ ਨਜ਼ਰ ਆਉਂਦੀਆਂ ਸਨ। ਅੱਜ ਉਹ ਇਸ ਮੌਕੇ ਤੇ ਨਹੀਂ ਪੁੱਜੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਅੱਜ ਕਿਤੇ ਇੱਥੇ ਪੁੱਜਣਗੇ, ਲੋਕਾਂ ਦੇ ਵਿੱਚ ਰੋਸ ਆ ਲੋਕਾਂ ਨੂੰ, ਉਹਨਾਂ ਨੂੰ ਪਤਾ ਕਿਤੇ ਨਾ ਕਿਤੇ ਮੇਰੇ ਐਂਟੀ ਜਿਹੜੀ ਗੱਲ ਕਰਦੇ ਆ ਲੋਕ, ਉਹ ਮੈਡਮ ਦਾ ਹੀ ਵਧਾਇਆ ਹੋਇਆ ਡਿਸਪਿਊਟ ਆ ਜਿਹੜਾ ਡੇਰੇ ਦੇ ਵਿੱਚ ਹੱਕ ਦੇ ਜਿਹੜੇ ਦੂਸਰੀ ਪਾਰਟੀ ਨੂੰ ਬਾਰ-ਬਾਰ ਉਹ ਇਹ ਕਹਿ ਰਹੇ ਕਿ ਦੂਸਰੀ ਪਾਰਟੀ ਨੂੰ ਹੀ ਮੋਹਰੀ ਕੀਤਾ ਜਾਵੇ, ਦੂਸਰੀ ਪਾਰਟੀ ਨੂੰ ਮੋਹਰੀ ਕੀਤਾ ਜਾਵੇ, ਮੇਲਾ ਉਹ ਕਰਾਉਣਗੇ, ਜਦ ਕਿ ਇੱਕ ਉਹ ਇੰਨੇ ਸਾਲਾਂ ਤੋਂ ਕਰਾਉਂਦੇ ਆਏ ਸੀਗੇ। ਇੱਕ ਮੇਲਾ ਜਿਹੜਾ ਕਰਾਉਣ ਦਾ ਇਹਨਾਂ ਨੂੰ ਨਵੀਂ ਪਾਰਟੀ ਨੂੰ ਦੇਣਾ ਚਾਹੀਦਾ ਸੀਗਾ। ਇਹ ਇਸ ਗੱਲ ਨੂੰ ਲੈ ਕੇ ਕਰਾ ਦੇ, ਜੇ ਕੋਈ ਇਹਨਾਂ 'ਚ ਕਮੀ ਪੇਸ਼ੀ ਰਹਿੰਦੀ, ਦੁਬਾਰਾ ਬੈਠ ਕੇ ਉਹਨੂੰ ਗੱਲ ਨੂੰ ਸੁਲਝਾਉਣਾ ਚਾਹੀਦਾ, ਜਦ ਕਿ ਇੱਦਾਂ ਦੇ ਜਿਹੜੇ ਛਵੀ ਡੇਰੇ ਦੀ ਵੀ ਖਰਾਬ ਹੁੰਦੀ ਹੈ, ਸ਼ਹਿਰ ਦੀ ਵੀ ਹੁੰਦੀ ਤੇ ਮੈਡਮ ਦੀ ਤੇ ਜਿਹੜੀ ਹੁੰਦੀ ਤਾਂ ਹੋਈ ਹੈ, ਪਰ ਇਹ ਮੈਡਮ ਨੂੰ ਸਿਆਸਤ ਹੀ ਕਰਨੀ ਚਾਹੀਦੀ ਹੈ, ਇਹ ਧਾਰਮਿਕ ਸਥਾਨਾਂ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਨਹੀਂ ਦੇਣੀ ਚਾਹੀਦੀ ਮੇਰੇ ਖਿਆਲ ਨਾਲ।
ਵੀਰ, ਜੇਕਰ ਗੱਲ ਕਰੀਏ ਸਾਈਂ ਹੰਸਰਾਜ ਦਰਵੇਸ਼ ਉਹਨਾਂ ਦੀ, ਔਰ ਦਿੱਲੀ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਇੱਕ ਉਹਨਾਂ ਦਾ ਉੱਚਾ ਅਹੁਦਾ ਸੀ, ਔਰ ਉਹਨਾਂ ਨੂੰ ਜਦੋਂ ਇਸ ਦਰਬਾਰ ਤੇ, ਡੇਰਾ ਬਾਬਾ ਲਾਲ ਬਾਦਸ਼ਾਹ ਦਰਬਾਰ ਤੇ ਉਹਨਾਂ ਨੂੰ ਪੱਗ ਮਿਲੀ, ਔਰ ਸੂਬੇ ਦੇ ਜਿਹੜੇ ਨਾਮੀ ਵੱਡੇ ਡੇਰੇ, ਉਹਨਾਂ ਦੇ ਮਹਾਂਪੁਰਸ਼ ਆਏ, ਉਹਨਾਂ ਨੇ ਉਹਨਾਂ ਨੂੰ ਪੱਗ ਦਿੱਤੀ ਸੀਗੀ। ਹੁਣ ਵੱਡੇ ਪੱਧਰ ਤੇ ਵਿਰੋਧ ਉਹਨਾਂ ਦਾ ਹੋ ਰਿਹਾ ਔਰ ਆਖ ਰਹੇ ਨੇ ਨਵੀਂ ਬਣੀ ਕਮੇਟੀ ਦੇ ਮੈਂਬਰ ਵੀ ਔਰ ਮੁਹੱਲਾ ਰਿਸ਼ੀ ਨਗਰ ਦੇ ਜਿਹੜੇ ਵਸਨੀਕ ਨੇ, ਉਹ ਵੀ ਆਖ ਰਹੇ ਨੇ ਕਿ ਉਹਨਾਂ ਨੂੰ ਗੱਦੀ ਤੋਂ ਲਾਹਿਆ ਜਾਣਾ ਚਾਹੀਦਾ ਹੈ। ਤਾਂ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਮੈਂ ਜਿਹੜੀ ਗੱਲ ਕਰਦਾ ਕਿ ਹੰਸ ਰਾਜ ਹੰਸ ਜੀ ਦਾ ਐਡਾ ਕੱਦ ਸੀਗਾ, ਗਾਇਕੀ ਦੇ ਵਿੱਚ ਬਹੁਤ ਹੀ ਨਾਮ ਸੀਗਾ, ਲੋਕ ਉਹਨਾਂ ਨੂੰ ਪਿਆਰ ਕਰਦੇ ਸੀ, ਮਿਲਣ ਲਈ ਤਰਸਦੇ ਸੀ। ਅਸੀਂ ਵੀ ਉਹਨਾਂ ਦੇ ਬੜੇ ਫੈਨ ਰਹੇ ਹਾਂ, ਉਹਨਾਂ ਦੇ ਗਾਣੇ ਸੁਣਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਸਿਆਸਤ ਵਿੱਚ ਨਹੀਂ ਆਉਣਾ ਚਾਹੀਦਾ ਸੀ। ਸਿਆਸਤ ਵਿੱਚ ਆ ਕੇ ਜਿੰਨੀ ਉਹਨਾਂ ਦੀ ਛਵੀ ਬਣੀ ਸੀਗੀ ਵਰਲਡ ਲੈਵਲ ਤੇ, ਸਾਰੀ ਉਹਨਾਂ ਨੇ ਖੇਹ ਕਰਾ ਲਈ। ਸਿਆਸਤ ਵਿੱਚ ਤੁਸੀਂ ਦੇਖ ਸਕਦੇ ਕਿ ਫਰੀਦਕੋਟ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਕਿੰਨੀ ਉਹਨਾਂ ਦਾ ਲੋਕਾਂ ਨੇ ਜਲੂਸ ਕੱਢਿਆ, ਵਿਵਾਦਿਕ ਬਿਆਨ ਦਿੰਦੇ ਆ, ਬਿਆਨ ਦੇ ਕੇ ਮੁੱਕਰ ਜਾਂਦੇ ਆ, ਹਰ ਗੱਲ ਤੋਂ ਮਿੰਟ 'ਚ ਬਿਆਨ ਦੇ ਨਾਲ ਹੀ ਮੁੱਕਰ ਜਾਂਦੇ। ਉਹ ਕਿਤੇ ਨਾ ਕਿਤੇ ਉਹਨਾਂ ਦੀ ਲੱਗਦਾ ਕਿ ਉਹਨਾਂ ਦਾ ਦਿਮਾਗ ਜਿਹਾ ਥੋੜ੍ਹਾ ਜਿਹਾ ਸੰਤੁਲਨ ਜਿਹੜਾ ਆ ਉਹ ਵਿਗੜ ਗਿਆ, ਜਦ ਕਿ ਵਧੀਆ ਸੀਗੇ ਬੰਦੇ, ਪਰ ਉਹਨਾਂ ਨੇ ਇੱਦਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹਨਾਂ ਨੂੰ ਇਕੱਲੀ ਗਾਇਕੀ ਹੀ ਕਰਨੀ ਚਾਹੀਦੀ, ਜਿਹੜਾ ਅੱਜ ਵੀ ਲੋਕਾਂ ਦੇ ਦਿਲਾਂ 'ਚ ਉਹ ਰਾਜ ਕਰਦੇ। ਪਰ ਹੁਣ ਲੋਕਾਂ ਦੇ ਦਿਲਾਂ 'ਚ ਜਿਹੜੀ ਨਫ਼ਰਤ ਉਹਨਾਂ ਵਾਸਤੇ ਹੈਗੀ ਆ ਕਿ ਇੱਕ ਡੇਰੇ ਦੇ ਜਾਂ ਸਿਆਸਤ ਦੇ ਵਿੱਚ ਆ ਕੇ ਉਹਨਾਂ ਨੇ ਡੇਰੇ ਦੇ ਵਿਵਾਦ ਨੂੰ ਜਿਹੜਾ ਇੱਕ ਚਿੰਗਾਰੀ ਦਿੱਤੀ ਆ, ਜਦ ਕਿ ਉਹਨਾਂ ਨੂੰ ਬੈਠ ਕੇ ਸੁਲਝਾਉਣਾ ਚਾਹੀਦਾ ਵੀ ਤੁਸੀਂ ਨਵੀਂ ਪਾਰਟੀ ਆਈ, ਲਓ ਵੀ ਤੁਸੀਂ ਕਾਕਾ ਕਰਕੇ ਦੇਖ ਲਓ, ਅਸੀਂ ਪਿੱਛੇ ਹਟ ਜਾਂਦੇ ਹਾਂ ਇੱਕ ਸਾਲ। ਇਹ ਵਧੀਆ ਗੱਲ ਸੀਗੀ।
ਸੋ ਵੀਰ, ਆਖਿਰ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਿ ਜਿਹੜਾ ਇਤਨਾ ਵੱਡਾ ਡਿਸਪਿਊਟ ਪੈਦਾ ਹੋ ਚੁੱਕਿਆ, ਇੱਕ ਸੂਬਾ ਪੰਜਾਬ ਦਾ ਨਾਮੀ ਔਰ ਵੱਡਾ ਮੇਲਾ ਦਾਤਾ ਜੀ ਦਾ 18, 19, 20 ਜੁਲਾਈ ਨੂੰ ਲੱਖਾਂ ਦੀ ਤਾਦਾਦ ਵਿੱਚ ਸੂਬਾ ਪੰਜਾਬ ਔਰ ਪੰਜਾਬ ਦੇ ਬਾਹਰੋਂ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ, ਔਰ ਉਹਨਾਂ ਤੇ ਜਿਹੜਾ ਇਹ ਮੇਲੇ ਦਾ ਕੀ ਅਸਰ ਪਏਗਾ?
ਮੇਲੇ ਦਾ ਅਸਰ ਦੇਖੋ, ਸੰਗਤਾਂ ਤੇ ਕੋਈ ਐਡਾ ਅਸਰ ਨਹੀਂ ਲੱਗਦਾ ਫਰਕ। ਬਾਬਾ ਜੀ ਦੀ ਕਿਰਪਾ ਆ, ਲੋਕ ਪਿਆਰ ਕਰਦੇ ਡੇਰੇ ਨੂੰ, ਉਹ ਡੇਰੇ ਨੂੰ ਹੀ ਪਿਆਰ ਕਰਦੇ ਆ, ਨਾ ਕਿ ਉਹ ਕਮੇਟੀ ਨੂੰ ਪਿਆਰ ਕਰਦੇ, ਨਾ ਕਿ ਉਹ ਬੀਬੀ ਨੂੰ ਪਿਆਰ ਕਰਦੇ, ਨਾ ਹੀ ਹੰਸਰਾਜ ਨੂੰ ਕਰਦੇ। ਉਹ ਸਿਰਫ ਜਿਹੜਾ ਬਾਪੂ ਲਾਲ ਬਾਦਸ਼ਾਹ ਦਾ ਆਸ਼ੀਰਵਾਦ ਲੈਣ ਆਉਂਦੇ ਆ। ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਤੇ ਕੋਈ ਫਰਕ ਪਊਗਾ, ਪਰ ਲੋਕ ਹਰ ਰੋਜ਼, ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਡੇਰੇ ਤੇ ਬਾਰ-ਬਾਰ ਸੰਗਤਾਂ ਲਗਾਤਾਰ ਜਿਹੜੀਆਂ ਨਤਮਸਤਕ ਹੋਣ ਆਉਂਦੀਆਂ, ਮੇਲੇ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਆਉਂਦੀਆਂ ਹੀ ਆਉਂਦੀਆਂ। ਹੁਣ ਮੇਲੇ ਤੇ ਕੋਈ ਐਡਾ ਅਸਰ ਨਹੀਂ ਪੈਣ ਵਾਲਾ, ਪਰ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ, ਬੀਬੀ ਨੂੰ ਵੀ ਚਾਹੀਦਾ ਆ ਕਿ ਐਮਐਲਏ ਦੀ ਵਿਧਾਇਕਾ ਹੋਣ ਦੇ ਬਾਵਜੂਦ ਉਹਨੂੰ ਮੋਹਰੇ ਹੋ ਕੇ ਇਹ ਕਾਰਜ ਨੂੰ ਚੱਕਣਾ ਚਾਹੀਦਾ ਕਿ ਮੇਲਾ ਕਰਵਾਉਣ ਦਿੱਤਾ ਜਾਣਾ ਚਾਹੀਦਾ। ਜਿਹੜੀ ਵੀ ਗੱਲ ਅਸੀਂ ਮੇਲੇ ਤੋਂ ਬਾਅਦ ਹੋਣੀ ਚਾਹੀਦੀ ਸੀਗੀ।
ਸੋ ਧੰਨਵਾਦ ਜੀ। ਸੋ ਇਹ ਸਨ ਸੀਨੀਅਰ ਪੱਤਰਕਾਰ ਰਵੀ ਅਟਵਾਲ ਜੀ, ਜਿਹੜੇ ਕਿ ਆਵਾਜ਼ ਪੰਜਾਬ ਦੀ ਨਿਊਜ਼ ਦੇ ਪੱਤਰਕਾਰ ਨੇ ਔਰ ਇਹਨਾਂ ਨੇ ਸਾਨੂੰ ਵਧੇਰੇ ਜਾਣਕਾਰੀ ਦਿੱਤੀ। ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਜਸਵੰਤ ਰਾਏ ਦੇ ਨਾਲ ਮੈਂ ਰਾਜੇਸ਼ ਕੁਮਾਰ।